AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਪਾਰਟੀ ਦੀ ਮਜ਼ਬੂਤੀ ਲਈ ਫਤਿਹਗੜ੍ਹ ਸਾਹਿਬ ਤੋਂ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਕੀਤੀ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਥਾਪਨਾ ਦਿਵਸ ਵੀ ਮਨਾਇਆ ਗਿਆ। ਪੇਸ਼ ਹੈ AP24 ਤੋਂ ਖਾਸ ਰਿਪੋਰਟ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਥਾਪਨਾ ਦਿਹਾੜੇ ਦੇ ਉੱਤੇ ਅਸੀਂ ਮੁੜ ਆਪਣੀ ਮੈਂਬਰਸ਼ਿਪ ਡਰਾਈਵ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚੋਂ ਡੈਲੀਗੇਟ ਬਣਾ ਕੇ ਅਸੀਂ ਆਪਣੇ ਪਾਰਟੀ ਦਾ ਇਜਲਾਸ ਰੱਖ ਕੇ ਮੁੜ ਕੇ ਜਿਵੇਂ ਸਾਡਾ ਨਿਯਮ ਤੇ ਸਾਡਾ ਕਨਸਟੀਟਿਊਸ਼ਨ ਹੈ, ਉਸ ਅਧੀਨ ਇੱਥੋਂ ਸ਼ਹੀਦੀ ਧਰਤੀ ਤੋਂ ਸ਼ੁਰੂ ਅਨਾਉਂਸਮੈਂਟ ਕਰ ਰਹੇ ਹਾਂ, ਜਿਹਦੇ ਵਾਸਤੇ ਅਸੀਂ ਆਪਣੇ ਪਰਚੀਆਂ ਤਿਆਰ ਕਰ ਲਈਆਂ ਔਰ ਇਹਦੇ ਉੱਤੇ ਅਸੀਂ ਹੁਣ ਪਾਰਟੀ ਦਾ ਜ਼ੋਰ ਲਾਵਾਂਗੇ।
ਕੋਈ ਇਜਲਾਸ ਦੀ ਜੇ ਤੁਸੀਂ ਦੱਸਿਆ, ਡੇਟ ਕੋਈ ਫਾਈਨਲ ਹੋਈ ਹੈ ਕਿ ਮੈਂਬਰਸ਼ਿਪ ਤੋਂ ਬਾਅਦ?
ਅਸੀਂ ਤਕਰੀਬਨ ਮਾਰਚ 29 ਦਾ ਡੇਟ ਸੋਚਿਆ ਹੋਇਆ। ਉਹਦੇ ਵਿੱਚ ਅਸੀਂ ਪੂਰੀ ਤਰ੍ਹਾਂ ਹਜੇ ਅਨਾਉਂਸ ਨਹੀਂ ਕੀਤਾ, ਇਸ ਕਰਕੇ ਕਿਉਂਕਿ ਵਿੱਚ ਐਸਜੀਪੀਸੀ ਚੋਣਾਂ ਦਾ ਵੀ ਕੋਈ ਨਾ ਕੋਈ ਫੈਸਲਾ ਆਣਾ ਹੈ। ਸੋ ਟੈਂਟੇਟਿਵਲੀ ਮਾਰਚ 29 ਹੈ, ਪਰ ਅਸੀਂ ਐਸਜੀਪੀਸੀ ਦੀ ਚੋਣਾਂ ਨੂੰ ਜ਼ਰੂਰ ਮਨ 'ਚ ਰੱਖਿਆ ਹੋਇਆ।
ਕਿੰਨੇ ਮੈਂਬਰੀ ਕਮੇਟੀ ਬਣਾਈ ਗਈ ਜੀ ਇਸ ਚੋਣਾਂ ਨੂੰ ਰਿਲੇਟਡ?
ਨੌ ਮੈਂਬਰੀ ਕਮੇਟੀ ਬਣਾਈ ਹੈ ਜੀ, ਜਿਹਦੇ ਕਨਵੀਨਰ ਸਾਡੇ ਸਰਦਾਰ ਇਮਾਨ ਸਿੰਘ ਜੀ ਹੋਣਗੇ। ਬਾਕੀ ਅਸੀਂ ਸਾਰੇ ਮੈਂਬਰ ਬੈਠੇ ਹਾਂ, ਗੁਰਨੈਬ ਸਿੰਘ ਜੀ, ਮੈਂ, ਡਾਕਟਰ ਸਾਹਿਬ, ਆਪਣਾ ਮਾਨ ਸਾਹਿਬ, ਮਾਸਟਰ ਜੀ, ਟਿਵਾਣਾ ਸਾਹਿਬ, ਕੱਟੂ ਜੀ, ਇਹ ਸਾਰੇ ਹੀ ਮੈਂਬਰ ਉਸ ਕਮੇਟੀ ਦੇ ਮੈਂਬਰ।
Thank you.
ਇਹ ਜਿਹੜੀ ਗੱਲ ਉਹਨਾਂ ਨੇ ਕਹੀ ਹੈ, ਇਹ ਕਿਸੇ ਇਨਸਾਨ ਨੂੰ, ਖਾਸ ਕਰ ਸਿੱਖ ਨੂੰ ਤਾਂ ਸੋਚਣਾ ਵੀ ਚਾਹੀਦਾ ਵੀ ਕਿਸੇ ਬੀਬੀ ਬਾਰੇ, ਚਾਹੇ ਉਹ ਕੋਈ ਵੀ ਹੈ, ਅਜਿਹੀ ਘਟੀਆ ਸ਼ਬਦਾਵਲੀ ਵਰਤਣ। ਪਰ ਜਿਹੜੇ ਰੁਤਬੇ ਤੇ ਅੱਜ ਸਰਦਾਰ ਧਾਮੀ ਸਾਹਿਬ ਨੇ, ਉਹਨਾਂ ਨੇ ਰੁਤਬੇ ਦੀ ਬਹੁਤ ਵੱਡੀ ਤੋਹੀਨ ਕੀਤੀ ਹੈ। ਅੱਜ ਮੈਨੂੰ ਹੁਣੇ ਪਤਾ ਲੱਗਿਆ ਕਿ ਜਿਹੜਾ ਕਮਿਸ਼ਨ ਹੈ ਬੀਬੀਆਂ ਬਾਰੇ, ਉਹਨਾਂ ਨੇ ਵੀ ਇਹਨਾਂ ਨੂੰ ਨੋਟਿਸ ਦੇ ਦਿੱਤਾ ਹੈ ਵੀ ਹੁਣ ਜੇਕਰ ਇਹ ਬਤੌਰ ਪ੍ਰਧਾਨ ਉੱਥੇ ਜਾਂਦੇ ਨੇ ਤਾਂ ਕੌਮ ਨੂੰ ਬੜੀ ਵੱਡੀ ਸ਼ਰਮਿੰਦਗੀ ਹੋਏਗੀ। ਸੋ ਇਹਨਾਂ ਨੂੰ ਤੁਰੰਤ ਰਿਜ਼ਾਈਨ ਕਰ ਦੇਣਾ ਚਾਹੀਦਾ ਹੈ ਤੇ ਆਪਣੀ ਜਿਹੜੀ ਗਲਤੀ ਹੈ ਉਹਦਾ ਪੱਖ ਉਸ ਤਰ੍ਹਾਂ ਰੱਖ ਕੇ ਆਉਣਾ
ਜਿਵੇਂ ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਮਾਫੀਨਾਮਾ ਦੇ ਦਿੱਤਾ ਵੀ ਜਥੇਦਾਰ ਸਾਹਿਬ ਨੂੰ ਸਵੀਕਾਰ ਕਰਨਾ ਚਾਹੀਦਾ ਕਿ ਨਹੀਂ? ਜਿਵੇਂ ਪਹਿਲਾਂ ਤਾਂ ਕਹਿਤਾ, ਫਿਰ ਜਾ ਕੇ ਮਾਫੀਨਾਮਾ ਆਪੇ ਸਬਮਿਟ ਕਰਦਾ, ਵੀ ਉਹਨੂੰ ਵੀ ਤਲਬ ਕਰਨਾ ਚਾਹੀਦਾ ਜਿਵੇਂ ਜੋ ਉਹਨਾਂ ਨੇ
ਦੇਖੋ, ਜਿਹੜਾ ਉਹਨਾਂ ਨੇ ਮਾਫੀਨਾਮਾ ਅਕਾਲ ਤਖਤ ਸਾਹਿਬ ਦਿੱਤਾ ਹੈ, ਜਿਸ ਤਰ੍ਹਾਂ ਸੁਖਬੀਰ ਸਿੰਘ ਨੇ ਜੋ ਕੁਝ ਕਿਹਾ ਹੈ, ਉਹ ਉਸ ਮਜਬੂਰੀ ਚੋਂ ਕਿਹਾ ਹੈ, ਜਿਹੜੀ ਮਜਬੂਰੀ ਨੇ ਉਹਨਾਂ ਨੂੰ ਮਜਬੂਰ ਕੀਤਾ ਕਿ ਤੈਨੂੰ ਲੋਕ ਮੂੰਹ ਨਹੀਂ ਲਾਉਣਗੇ। ਉਸੇ ਮਜਬੂਰੀ ਚੋਂ ਧਾਮੀ ਸਾਹਿਬ ਨੇ ਲਿਖ ਕੇ ਦੂਜੇ ਹੀ ਦਿਨ ਅਕਾਲ ਤਖਤ ਸਾਹਿਬ ਨੂੰ ਦੇ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅੱਜ ਆਪਣੇ ਘਰ ਤੋਂ ਬਾਹਰ ਨਿਕਲਦਿਆਂ ਜਾਂ ਆਪਣੇ ਦਫ਼ਤਰ ਤੋਂ ਬਾਹਰ ਨਿਕਲਦਿਆਂ ਲੋਕਾਂ ਨੇ ਮੈਨੂੰ ਪੈ ਜਾਣਾ ਹੈ, ਜਿਸ ਰੁਤਬੇ ਤੇ ਮੈਂ ਬੈਠਾ। ਸੋ ਉਹ ਮਜਬੂਰੀ ਵਸ ਜਿਹੜੀਆਂ ਜਿਹੜੀਆਂ ਕੀਤੀਆਂ ਗੱਲਾਂ ਨੇ, ਸਿੰਘ ਸਾਹਿਬ ਜੀ ਦੇਖਣ ਉਹਨਾਂ ਨੇ ਉਹਨੂੰ ਕਿਵੇਂ ਤਲਬ ਕਰਨਾ ਹੈ ਜਾਂ ਤਨਖਾਹ ਲਾਉਣੀ ਹੈ ਜਾਂ ਕੀ, ਇਹ ਉਹਨਾਂ ਦਾ ਰੁਤਬਾ ਹੈ, ਉਹਨਾਂ ਦਾ ਅਧਿਕਾਰ ਖੇਤਰ ਹੈ। ਅਸੀਂ ਤਾਂ ਇਹਦੇ 'ਚ ਇਹ ਕਹਿੰਦੇ ਹਾਂ ਕਿ ਕੌਮੀ ਤੌਰ ਤੇ ਅਸੀਂ ਬਹੁਤ ਡਿਸਹਾਰਟਡ ਹੋਏ ਹਾਂ। ਸਾਨੂੰ ਸ਼ਰਮ ਆਈ ਹੈ ਇਸ ਗੱਲ ਤੇ ਕਿ ਇੰਨੀ ਵੱਡੀ, ਇੰਨੀ ਵੱਡੀ ਕਿ ਸਭ ਤੋਂ ਵੱਡੀ ਉਸ ਵਕਤ ਦੀ ਸਾਡੀ ਪਾਰਲੀਮੈਂਟ, ਜਦੋਂ ਦੁਨੀਆ ਏਸ਼ੀਆ ਖਿੱਤੇ ਵਿੱਚ ਹੀ ਪਾਰਲੀਮੈਂਟ ਨਹੀਂ ਸੀ, ਉਸ ਪਾਰਲੀਮੈਂਟ ਨੂੰ ਇਹਨਾਂ ਲੋਕਾਂ ਨੇ ਦਾਗੀ ਕਰਤਾ। ਅਸੀਂ ਜਿਹੜੀਆਂ ਦੁਬਾਰਾ ਚੋਣਾਂ ਹੋਣੀਆਂ ਨੇ, ਸਾਡੀ ਪਹਿਲਾਂ ਤੋਂ ਵੀ ਕੋਸ਼ਿਸ਼ ਹੈ ਤੇ ਅੱਜ ਵੀ ਕੋਸ਼ਿਸ਼ ਰਹੇਗੀ ਕਿ ਘੱਟੋ ਘੱਟ ਇਹੋ ਜਿਹੀ ਮਾਨਸਿਕਤਾ ਵਾਲੇ ਲੋਕ ਉਹਦੇ ਵਿੱਚ ਮੈਂਬਰ ਵੀ ਨਾ ਬਣ ਸਕਣ, ਪ੍ਰਧਾਨ ਬਣਨਾ ਬੜੀ ਦੂਰ ਦੀ ਗੱਲ ਹੈ। ਸੋ ਅਸੀਂ ਇਹਨੂੰ ਟੋਟਲੀ ਰਿਜੈਕਟ ਕਰਦੇ।